ਲਓ ਵੀ ਮਿੱਤਰੋ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਆਏ ਸੀ ਪਠਾਨਕੋਟ ਗੇੜਾ ਲੈ ਕੇ, ਤੇ ਆਪਾਂ ਫਿਰ ਇੱਥੋਂ ਲੰਘ ਰਹੇ ਸੀ, ਆਪਾਂ ਇੱਥੇ ਦੇਖਿਆ ਬਾਬਾ ਜੀ ਦਾ ਢਾਬਾ ਸੀ ਉਰੇ। ਢਾਬਾ ਨਹੀਂ ਆਪਾਂ ਕਹਿ ਸਕਦੇ, ਯਾਨੀ ਕਿ ਲੰਗਰ ਕਹਿ ਸਕਦੇ ਹਾਂ ਬਾਬਾ ਜੀ ਦਾ, ਕਿ ਬਾਬਾ ਜੀ ਦੀ ਇੱਥੇ ਸੇਵਾ ਕਰਦੇ ਨੇ। ਤੇ ਅਸੀਂ ਰੁਕੇ, ਪੁੱਛਿਆ, ਬਾਬਾ ਜੀ ਚਾਹ ਮਿਲੂਗੀ? ਤੇ ਬਾਬਾ ਜੀ ਕਹਿੰਦੇ ਆ ਜਾਓ। ਬਾਬਾ ਜੀ ਨੇ ਸਾਨੂੰ ਬਹੁਤ ਪਿਆਰ ਨਾਲ ਚਾਹ ਪਿਲਾਈ ਤੇ ਸੁਭਾਅ ਬਾਬਾ ਜੀ ਦਾ ਬਹੁਤ ਨਿੱਘਾ ਸੁਭਾਅ, ਬਹੁਤ ਪ੍ਰੇਮ ਪਿਆਰ ਨਾਲ ਮਿਲੇ, ਬੈਠੇ, ਗੱਲਾਂ ਬਾਤਾਂ ਕੀਤੀਆਂ, ਵਿਚਾਰ ਸਾਂਝੇ ਕੀਤੇ। ਬਾਬਾ ਜੀ ਬਹੁਤ ਵਧੀਆ ਪਿਆਰ ਦੀਆਂ ਗੱਲਾਂ ਕੀਤੀਆਂ ਸਾਡੇ ਨਾਲ। ਜੋ ਵੀ ਹੈ ਗੱਲਾਂ ਅੱਗੇ ਤੁਹਾਨੂੰ ਦਿਖਾਉਂਦੇ ਵੀਡੀਓ ਵਿੱਚ। ਇਹ ਹੈ ਬਾਬਾ ਜੀ ਦਾ ਜੋ ਵੀ ਲੰਗਰ, ਇਹ ਚੱਕੀ ਕੈਂਟ, ਸਬਜ਼ੀ ਮੰਡੀ ਵਾਲਾ ਰੋਡ, ਪਠਾਨਕੋਟ ਜੀ। ਇਹ ਰੋਡ ਜੋ ਹੈਗੀ ਹੈ, ਇਹ ਸਾਹਮਣੇ ਜਾ ਰਹੀ ਆ ਸਬਜ਼ੀ ਮੰਡੀ ਨੂੰ, ਤੇ ਆਹ ਹੈਗੇ ਆ ਪਿੱਛੇ ਆਪਣੇ ਫਾਟਕ, ਤੇ ਆਪਣੇ ਰੇਲਵੇ ਸਟੇਸ਼ਨ ਸਾਹਮਣੇ ਬੈਕ ਸਾਈਡ ਤੇ, ਬਾਬਾ ਜੀ ਦੇ ਲੰਗਰ ਦੇ ਬੈਕ ਸਾਈਡ ਤੇ। ਆਹ ਆਪਣੇ ਹੈਗਾ ਕੋਲ ਕਾਲੀ ਮਾਤਾ ਦਾ ਮੰਦਿਰ ਪਠਾਨਕੋਟ। ਲਓ ਜੀ, ਇਹ ਜੈ ਮਾਂ ਕਾਲੀ ਬਾਗ ਵਾਲੀ, ਜੈ ਮਾਤਾ ਦੀ। ਲਓ ਜੀ ਮਿੱਤਰੋ, ਹੁਣ ਆਪਾਂ ਸੁਣਦੇ ਹਾਂ ਬਾਬਾ ਜੀ ਦੇ ਵਿਚਾਰ, ਜੋ ਬਾਬਾ ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ, ਗੱਲਾਂ ਬਾਤਾਂ ਕੀਤੀਆਂ ਬਾਬਾ ਜੀ ਨਾਲ। ਵਧੀਆ ਹੈ, ਆਪਣੇ ਲੰਗਰ ਦੀ ਸੇਵਾ ਕਰੀ ਜਾਂਦੇ ਆ ਬਾਈ। ਜੇ ਕੋਈ ਭੁੱਖਾ ਆ ਜਾਵੇ ਜਾਂ ਕੋਈ ਕਿਸੇ ਕੋਈ ਗੱਲਬਾਤ ਹੋ ਜਾਵੇ ਫਿਰ?
ਮਰਜ਼ੀ ਆ ਜਾਏ, ਜਦੋਂ ਮਰਜ਼ੀ ਆ ਜਾਏ।
ਤੇ ਕੋਈ ਸੇਵਾ ਪਾਣੀ ਜਾਂ ਕਿਸੇ ਜੋ ਕੁਛ ਲੈਂਦੇ ਹੋ ਕਿ ਨਹੀਂ ਆਪਣੇ?
ਪਹਿਲਾਂ ਮੈਂ ਦੱਸਿਆ ਦਾ 40 ਰੁਪਏ ਥਾਲੀ।
ਠੀਕ ਹੈ ਜੀ।
ਠੀਕ ਹੈ, ਉਹ ਫਿਰ ਮੈਂ ਉਹਨੂੰ ਦੂਜੀ ਆਈ ਸੀ ਵੀਡੀਓ ਮੇਰੀ, ਉਹਦੇ ਮੈਂ ਕਿਹਾ 70 ਰੁਪਏ ਥਾਲੀ।
ਠੀਕ ਹੈ ਜੀ।
ਜੇ ਤੂੰ ਨਹੀਂ ਕਿ ਗਰੀਬ ਬੰਦੇ ਕੋਲ ਪੈਸੇ ਹੁੰਦੇ ਤੇ ਉਹਨੂੰ ਕੀ ਕਰਨਾ, ਉਹਨੂੰ ਕਹੀਦਾ ਖਾ ਆਪਣਾ ਜਾ।
ਠੀਕ ਹੈ, ਠੀਕ ਹੈ, ਨਹੀਂ ਵਧੀਆ।
ਰਾਤ ਬਰਾਤ ਕੋਈ ਆ ਜਾ, ਹੁਣ ਚਾਹ ਪਾਣੀ ਹੈ। ਹਾਂਜੀ। ਜੇ ਕਿਸੇ ਕੋਲ ਪੈਸੇ ਹੋਣ, ਕਿਸੇ ਨੇ ਚਾਹ ਪੀਣੀ ਹੈ, ਚਾਹ ਦੇ ਦਈਏ ਭਾਈ। ਚਲੋ। ਪੈਸੇ ਹੈ, 10 ਰੁਪਏ ਚ ਕੱਪ ਚਾਹ ਦਾ ਹੈ।
ਹਾਂਜੀ, ਬਾਬੇ ਨਾਨਕ ਦਾ ਲੰਗਰ ਚੱਲਦਾ
ਲੋਕੀ ਸਮਝੋ। 15 ਰੁਪਏ ਕੱਪ ਚਾਹ ਦਿੰਦੇ ਸੀ, 10 ਰੁਪਏ।
ਹਾਂਜੀ, ਨਹੀਂ, ਚਾਹ ਬਹੁਤ ਸਵਾਦ ਸੀ, ਪੀਤੀ ਆ।
ਸਿੱਧੀ ਜਿਹੀ ਗੱਲ ਹੈ।
ਹਾਂਜੀ।
ਝੂਠ ਵਾਲੀ ਕੋਈ ਗੱਲ ਨਹੀਂ ਹੈ।
ਨਹੀਂ, ਨਹੀਂ ਬਾਬੇ, ਵਧੀਆ।
24 ਘੰਟੇ, ਮੈਂ ਪਹਿਲਾਂ ਵੀ ਦੱਸਿਆ, ਮੇਰਾ ਢਾਬਾ 24 ਘੰਟੇ ਖੁੱਲ੍ਹਾ ਰਹਿੰਦਾ ਹੈ।
ਠੀਕ ਹੈ ਜੀ।
ਤੇ ਜਦੋਂ ਮਰਜ਼ੀ ਆ ਕੇ ਤੂੰ ਦੇਖ ਲੈ।
ਹਾਂ, ਠੀਕ ਹੈ।
ਤੇ ਕੰਮ ਵੀ ਇਕੱਲੇ ਹੀ ਕਰੀਦਾ।
ਚਲੋ ਬਾਈ।
ਨਾਲ ਮੈਂ ਬੰਦਾ ਕੋਈ ਨਹੀਂ ਰੱਖਦਾ।
ਨਹੀਂ, ਚਲੋ ਬਾਈ, ਵਧੀਆ, ਕਿਰਪਾ ਵਾਹਿਗੁਰੂ
ਦੀ। ਮੇਰੇ ਦਾ ਬੰਦਾ ਮਿਲਣਾ ਤੇ ਮੈਂ ਰੱਖਣਾ ਨਹੀਂ।
ਹਾਂਜੀ।
ਬੰਦੇ ਅੱਜ ਕੱਲ੍ਹ ਮਿਲਦੇ ਹੁੰਦੇ ਨੇ, ਕੋਈ ਸ਼ਰਾਬੀ, ਕੋਈ ਤਮਾਕੂ ਖਾਣੇ ਵਾਲਾ, ਕੋਈ ਬੀੜੀਆਂ ਪੀਣੇ ਵਾਲਾ।
ਸਹੀ ਗੱਲ ਹੈ, ਹਾਂਜੀ।
ਏਦਾਂ ਦਾ ਬੰਦਾ ਮੈਨੂੰ ਚਾਹੀਦਾ।
ਸ਼ੁੱਧ ਵੈਸ਼ਨੂੰ ਆਪਣਾ ਕੰਮ। ਹਾਂਜੀ, ਹਾਂਜੀ, ਨਹੀਂ, ਵਾਹਿਗੁਰੂ, ਵਾਹਿਗੁਰੂ ਜੀ। ਹਾਂਜੀ, ਹਾਂਜੀ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ।
ਮਤਲਬ ਆਪਣਾ ਮੰਜਾ ਬਿਸਤਰਾ ਤੁਸੀਂ ਦੇਖ ਹੀ ਲਿਆ ਇੱਥੇ।
ਹਾਂਜੀ।
ਇੱਥੇ ਹੀ ਪਿਆ ਹੁੰਦਾ ਮੈਂ, ਇੱਥੇ ਹੀ ਰਹਿਣਾ।
ਠੀਕ ਹੈ ਜੀ।
ਹਾਂ, ਜਦੋਂ ਮਰਜ਼ੀ ਕੋਈ ਆ ਜਾਏ।
24 ਘੰਟੇ, ਹਾਂਜੀ ਨਾ, ਹੁਣ ਵੀ ਅਸੀਂ ਦੇਖਿਆ, ਚਲੋ, ਜਦੇ ਪੁੱਛਿਆ ਬਾਬਾ ਜੀ, ਚਾਹ ਠੀਕ ਹੈ ਜੀ।
ਚੌਕੀਦਾਰਾ ਵੀ ਕਰਦਾ ਮੈਂ ਰਾਤ ਨੂੰ। ਸੇਵਾ ਕਰਦਾ ਮੈਂ, ਉਹ ਡੰਡਾ ਰੱਖਿਆ ਹੋਇਆ, ਟਾਰਚ ਰੱਖੀ।
ਅੱਛਾ, ਅੱਛਾ, ਠੀਕ ਹੈ, ਚਲੋ ਵਾਹਿਗੁਰੂ, ਵਾਹਿਗੁਰੂ, ਚਲੋ ਵੀ ਵਧੀਆ ਗੱਲ ਹੈ।
ਟਾਰਚ ਰੱਖੀ ਹੈ ਨਾਲ।
ਠੀਕ ਹੈ ਬਾਬਾ ਜੀ, ਵਧੀਆ ਟਾਰਚ ਵੀ ਹੈ ਬਾਬਾ ਜੀ, ਟਾਰਚ ਵੀ ਵਧੀਆ ਦੇਖੋ।
ਇਹ ਚਾਰਜਿੰਗ ਵਾਲੀ ਟਾਰਚ ਲੈ ਜੂਮ।
ਟਾਰਚ ਵੀ ਰੱਖੀ ਨਾਲ। ਰਾਤ ਹੁਣ ਮੈਂ ਤਾਂ ਘੁੰਮਦਾ ਵੀ ਰਹਿੰਦਾ, ਮੈਂ ਆਹ ਮਾਰਕੀਟ ਦੇ ਵਿੱਚ ਪੂਰਾ ਰੱਖੀਦਾ।
ਠੀਕ ਹੈ ਜੀ ਬਾਬਾ ਜੀ, ਵਧੀਆ ਰੇਟ ਵੀ ਚਲੋ ਤੁਹਾਡਾ ਜਾਇਜ਼ ਆ ਸਾਰਾ, ਚਾਹ ਵੀ ਵਧੀਆ ਸੀਗੀ।
ਨਹੀਂ, ਨਹੀਂ ਵੀ ਹੁੰਦੇ ਪੈਸੇ ਕਿਸੇ ਕੋਲ, ਫ੍ਰੀ ਖਾ ਜੇ, ਕੋਈ ਚੱਕਰ ਨਹੀਂ, ਇਹ ਨਹੀਂ ਹੈ ਕੋਈ ਜ਼ਰੂਰੀ ਪੈਸੇ ਦੇਣੇ ਉਹਨੇ।
ਹਾਂਜੀ, ਹਾਂਜੀ, ਦੇਖ ਲਓ ਜੀ।
ਸੇਵਾ ਹੀ ਹੈ ਲਾਈ ਦੀ, ਮਹਾਰਾਜ ਦੀ ਕਿਰਪਾ ਹੈ ਬਸ।
ਪਰਿਓਂ ਚੌਂਕ ਥੱਲੇ ਪੁਲ ਦੇ ਥੱਲੇ ਅਸੀਂ ਆਏ, ਦੇਖ ਲਓ, ਚਾਹ ਦੇ ਕਿੱਥੇ ਆ ਕੇ ਪਹੁੰਚੇ, ਚਾਹ ਪੀਤੀ ਦੇਖ ਲਓ ਜੀ।
ਆਪਣੀ ਕਮਾਈ ਤੇ ਮੈਂ ਮਿਹਨਤ ਕਰਨਾ।
ਠੀਕ ਹੈ ਜੀ।
ਆਪਣੀ ਕਮਾਈ ਚੋਂ ਮੈਂ ਖਵਾਨਾ।
ਠੀਕ ਹੈ ਜੀ।
ਮੈਨੂੰ ਇਹ ਥੋੜ੍ਹੀ ਨਹੀਂ ਆ ਵੀ ਕੋਈ ਕਮੇਟੀ ਮੈਨੂੰ ਦੇ ਰਹੀ ਹੈ ਭਾਈ।
ਹਾਂਜੀ, ਹਾਂਜੀ।
ਆਹ ਸਾਡੇ ਪ੍ਰੇਮ ਨਗਰ ਦੀ ਮੈਨੂੰ ਕਮੇਟੀ ਦਿੰਦੀ ਹੈ ਨਾ।
ਅੱਛਾ ਜੀ।
ਮੈਂ ਪਹਿਲੇ ਵੀ ਇਹੀ ਮੁੱਦਾ ਚੁੱਕਿਆ ਸੀਗਾ ਵੀ ਸਾਡੇ ਜਿੱਥੇ ਮੈਂ ਗੁਰੂ ਘਰ 'ਚ ਪਹਿਲੇ ਰਹਿੰਦਾ ਸੀ ਨਾ, ਉੱਥੇ ਸਾਡੇ ਲੰਗਰ ਵਾਲਾ ਨਹੀਂ ਸੀਗਾ।
ਹਾਂਜੀ। ਠੀਕ ਹੈ ਜੀ।
ਜਦੋਂ ਮੈਂ ਆਇਆ ਸੀ ਗੁਰੂ ਘਰ 'ਚ, ਉੱਥੇ ਇੱਕ ਕਮਰਾ ਸੀ ਛੋਟਾ ਜਿਹਾ, ਜਿੱਥੇ ਮਹਾਰਾਜ ਦੀ ਬੀੜ ਸੀ।
ਠੀਕ ਹੈ ਜੀ।
ਹੁਣ ਤੁਸੀਂ ਜਾ ਕੇ ਦੇਖੋ, ਮਹਾਰਾਜ ਦੀ ਕਿਰਪਾ ਨਾਲ ਤਿੰਨ ਮੰਜ਼ਿਲਾਂ ਬਣਿਆ, 50 ਸਾਲ ਹੋ ਗਏ ਮੈਨੂੰ ਇੱਥੇ ਪ੍ਰੇਮ ਨਗਰ 'ਚ ਰਹਿੰਦੇ।
ਵਾਹਿਗੁਰੂ, ਵਾਹਿਗੁਰੂ ਜੀ।
50 ਸਾਲ। ਠੀਕ। 12 ਸਾਲ ਦੀ ਮੇਰੀ ਉਮਰ ਹੈ ਜਿਸ ਟਾਈਮ ਮੈਂ ਆਇਆ ਸੀ।
ਜਦੋਂ ਆਏ ਸੀ।
ਪਿਛਲਾ ਪਾਸਾ ਮੇਰਾ ਜੰਮੂ ਸੀਗਾ।
ਠੀਕ ਹੈ ਜੀ।
ਠੀਕ ਹੈ, ਪਿਛਲਾ ਪਾਸਾ ਮੇਰਾ J&K ਹੈ।
ਠੀਕ ਹੈ ਜੀ।
ਤੇ 50 ਸਾਲ ਹੋ ਗਏ ਮਤਲਬ ਇੱਥੇ ਮੈਨੂੰ ਰਹਿੰਦੇ।
ਪਰਿਵਾਰ ਚ ਆਪਣੇ ਕੋਈ
ਪਰਿਵਾਰ ਮੇਰੇ ਘਰ ਦੀ ਇੱਥੇ ਮੇਰੇ ਨਾਲ ਹੀ ਰਹਿੰਦੀ ਸੀ।
ਠੀਕ ਹੈ ਜੀ।
ਬੱਚੇ ਮੇਰੇ ਦੋ ਜੰਮੂ ਹੀ ਰਹਿੰਦੇ ਸੀ।
ਠੀਕ ਹੈ ਜੀ।
ਤਾਂ ਹੁਣ ਅਟੈਕ ਹੋਇਆ, 3 ਸਾਲ ਹੋ ਗਏ ਗੁਰੂ ਘਰ 'ਚ ਹੀ।
ਅੱਛਾ ਜੀ, ਵਾਹਿਗੁਰੂ।
ਹਾਂ, ਸਾਡੀ ਕਮੇਟੀ ਨੇ ਸਾਰਾ ਕੁਝ ਕੀਤਾ ਹੈ।
ਚਲੋ ਵਾਹਿਗੁਰੂ।
ਜੋ ਵੀ ਹੈ।
ਬੱਚੇ ਵਧੀਆ ਸੈੱਟ ਨੇ ਜੀ?
ਬੱਚੇ ਆਪਣੀ ਜਗ੍ਹਾ ਠੀਕ ਨੇ ਜੀ, ਆਪਣੇ ਕਮਾਣ ਖਾਣ।
ਖਾਣ, ਚਲੋ ਤੁਸੀਂ ਆਪਣਾ ਜੀ, ਚਲੋ ਸੇਵਾ ਕਰਦੇ ਹੋ।
ਹਾਂ, ਆਪਣੇ ਜੋ ਮਹਾਰਾਜ ਦੇ ਚਰਨੀਂ ਲੱਗੇ ਨੇ ਬਸ, ਜੋ ਉਹਨਾਂ ਸੇਵਾ ਲੈਣੀ ਉਹ ਲੈਣੀ ਹੈ।
ਹਾਂਜੀ, ਹਾਂਜੀ।
ਉੱਥੇ ਤਿੰਨ ਮੰਜ਼ਿਲਾਂ ਮਤਲਬ ਮਹਾਰਾਜ ਦੀ ਕਿਰਪਾ ਨਾਲ ਗੁਰੂ ਘਰ ਬਣ ਗਿਆ ਦਾ ਆ।
ਚਲੋ ਵੇਖੋ।
ਤੇ ਜਿੱਥੇ ਅਸੀਂ ਰਹਿੰਦੇ ਸੀ ਨਾ, ਉਹ ਮੇਰੀ ਜਗ੍ਹਾ ਉਹ ਕਿਰਾਏ ਦੀ ਸੀ ਜੀ।
ਠੀਕ ਹੈ ਜੀ।
ਮੈਂ ਇਹੀ ਸੋਚਿਆ, ਮੈਂ ਪਹਿਲਾਂ ਵੀ ਵੀਡੀਓ 'ਚ ਇਹੀ ਕਿਹਾ ਸੀਗਾ ਵੀ ਇੱਥੇ ਗੁਰੂ ਘਰ ਦਾ ਲੰਗਰ ਹਾਲ ਬਣ ਜੇ।
ਠੀਕ ਹੈ ਜੀ।
ਤੇ ਲੋਕੀ ਕੱਲ੍ਹ ਨੂੰ ਕਹਿਣਗੇ ਇੱਥੇ ਕੋਈ ਸੰਨੀ ਬਾਬਾ ਰਹਿੰਦਾ ਸੀ ਕਿਰਾਏਦਾਰ, ਤੇ ਭਾਈ ਅੱਛਾ ਜੀ। ਚੰਗਾ ਕੰਮ ਕਰ ਗਿਆ, ਜਿਹੜਾ ਗੁਰੂ ਘਰ ਦਾ ਲੰਗਰ ਹਾਲ ਬਣਾ ਗਿਆ, ਹੈ ਨਾ? ਤੇ ਚਲੋ ਕੋਈ ਪਿੱਛੋਂ ਲੋਕੀ ਯਾਦ ਤੇ ਕਰਨਗੇ।
ਹਾਂਜੀ, ਹਾਂਜੀ।
ਕੋਈ ਬੰਦਾ ਤਾਂ ਰਹਿੰਦਾ ਹੀ ਭਾਈ।
ਰਹਿੰਦਾ ਹੀ, ਸਹੀ ਗੱਲ ਹੈ।
ਚੰਗਾ ਕੰਮ ਕੋਈ ਕੀਤਾ ਕਿਸੇ ਨੇ, ਕਿਸੇ ਨੇ ਕੀਤਾ।
ਹਾਂਜੀ।
ਹੈ ਨਾ? ਤੇ ਅਸੀਂ ਲਾ ਕੇ ਉਗਰਾਹੀਆਂ ਗਰੂਹੀਆਂ ਕਰਾਈਆਂ, ਪ੍ਰਧਾਨਾਂ ਨੂੰ, ਸੈਕਟਰੀ ਨੂੰ ਨਾਲ ਲਿਆ ਮੈਂ, ਸਾਰਿਆਂ ਨੂੰ ਕਰਕੇ।
ਅੱਛਾ, ਇਕੱਠੇ ਕਰਕੇ,
ਹਾਂ, ਪੈਸੇ ਇਕੱਠੇ ਕੀਤੇ ਆ। ਹਾਂਜੀ, ਗੁਰੂ ਘਰ ਦੀ ਜਗ੍ਹਾ ਲਈ ਹੈ, 20 ਲੱਖ ਰੁਪਏ ਦੀ ਜਗ੍ਹਾ ਲਈ ਹੈ।
ਵਾਹਿਗੁਰੂ, ਵਾਹਿਗੁਰੂ।
ਹਾਂ, ਉਹਦੀ ਰਜਿਸਟਰੀ ਵੀ ਹੋ ਗਈ ਹੈ।
ਠੀਕ ਹੈ ਜੀ।
ਹਾਂ, ਤੇ ਹੁਣ ਹੋਰ ਪੈਸੇ ਇਕੱਠੇ ਕਰਾਂਗੇ, ਇਕੱਠੇ ਕਰਕੇ ਤੇ ਫਿਰ ਇੱਥੇ ਸਰਾਂ ਬਣਾਉਂਦੇ ਆ।
ਹਾਂਜੀ, ਹਾਂਜੀ।
ਲੋਕੀ ਰਾਤ ਨੂੰ ਬਰਾਤ ਨੂੰ ਆਉਂਦੇ ਸਟੇਸ਼ਨ ਟੂਸ਼ਨ ਤੋਂ।
ਹਾਂਜੀ, ਬਰਾਤ।
ਉਹ ਵਿਚਾਰੇ ਰਾਤ ਰੁਕਣ ਦਾ ਜਰੀਆ ਬਣ ਜਾਏਗਾ।
ਹਾਂਜੀ।
ਹਾਂਜੀ, ਹਾਂਜੀ।
ਤੇ ਲੰਗਰ ਪਾਣੀ ਫ੍ਰੀ ਕਰ ਦੇਣਾ ਆ।
ਚਲੋ।
ਹੁਣ ਵੀ ਫ੍ਰੀ ਹੈ।
ਹਾਂਜੀ, ਵਾਹਿਗੁਰੂ ਦੀ ਕਿਰਪਾ ਜੀ, ਬਾਬੇ ਨਾਨਕ ਦਾ ਲੰਗਰ ਚੱਲਦਾ।
ਜੇ ਕੋਈ ਦੇ ਜੇ ਕੋਈ ਦੇ ਗਿਆ ਠੀਕ ਹੈ, ਨਹੀਂ ਦਿੰਦਾ ਤਾਂ ਉਹਨੂੰ ਹੱਥ ਜੋੜੀ ਦੇ ਭਰਾ।
ਕੋਈ ਗੱਲ ਨਹੀਂ।
ਜੇ ਕਿਸੇ ਕੋਲ ਟਿਕਟ ਜੋਗੇ ਪੈਸੇ ਵੀ ਨਹੀਂ, ਉਹਨੂੰ ਪੈਸੇ ਵੀ ਕੱਢ ਕੇ ਦੇ ਦੇ, ਲੈ ਜਾ।
ਚੱਲ ਭਾਈ ਲੈ ਜਾ।
ਹਾਂ, ਮੈਂ ਕਿਹੜਾ ਨਾਲ ਲੈ ਕੇ ਜਾਣਾ ਤੂੰ ਕੁਛ।
ਵਾਹਿਗੁਰੂ, ਵਾਹਿਗੁਰੂ, ਆਹ ਵਿਚਾਰ ਤੁਹਾਡੇ।
ਸਿੱਧੀ ਗੱਲ, ਆਪਣੀ ਕੱਲੀ ਜਾਨ ਹੈਗੀ ਹੈ। ਅੱਜ ਮਰ ਗਏ, ਲੋਕਾਂ ਨੇ ਸਵੇਰੇ ਰੇਹੜੀ ਲੈਣੀ, ਕਿਸੇ ਨੇ ਪਤੀਲਾ ਲੈ ਆਣਾ, ਕਿਸੇ ਨੇ ਕੁਰਸੀਆਂ ਚੁੱਕ ਕੇ ਲੈ ਆਣਾ, ਮੈਨੂੰ ਹਕੀਕਤ ਗੱਲ ਹੈ।
ਸਹੀ ਗੱਲ ਹੈ, ਹਾਂਜੀ।
ਹਾਂ, ਇੱਥੇ ਕੋਈ ਦਮਾਂ ਦਾ ਪਤਾ ਹੈ, ਪਏ ਦੇ ਪਏ ਦੇ ਸਵੇਰੇ ਨੂੰ ਸਾਹ ਆਉਣਾ ਕਿ ਨਹੀਂ ਆਉਣਾ।
ਆਉਣਾ ਕਿ ਨਹੀਂ ਆਉਣਾ, ਚਲੋ।
ਹਾਂ, ਆਪਣੇ ਕੋਲ ਸਿੱਧੀਆਂ ਗੱਲਾਂ ਪਾ। ਬਾਕੀ ਮਹਾਰਾਜ ਦੀ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ। ਬਾਬਾ ਜੀ, ਬਹੁਤ ਵਧੀਆ ਲੱਗੇ ਤੁਹਾਡੇ ਵਿਚਾਰ। ਦੇਖੋ ਕਿੱਥੋਂ ਘੁੰਮ ਕੇ ਅਸੀਂ ਕਿੱਥੇ ਆ ਕੇ ਪਹੁੰਚੇ, ਤੁਹਾਡੇ ਕੋਲ ਆ ਕੇ ਚਾਹ ਪੀਤੀ। ਤੁਸੀਂ ਮਿਲਣਾ, ਕਿੰਨੇ ਵਧੀਆ ਵਿਚਾਰ ਸੁਣਨੇ ਤੁਹਾਡੇ ਅਸੀਂ। ਵਾਹਿਗੁਰੂ ਕਿਰਪਾ, ਵਾਹਿਗੁਰੂ। ਚਲੋ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਕਦੇ ਫੇਰ ਆਏ, ਮਿਲਾਂਗੇ ਜ਼ਰੂਰ ਤੁਹਾਨੂੰ।
ਜਦੋਂ ਮਰਜ਼ੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਇੱਥੇ ਹੀ ਹੁੰਦਾ ਮੈਂ।
ਜੇ ਮਿੱਤਰੋ ਤੁਹਾਨੂੰ ਬਾਬਾ ਜੀ ਦੇ ਵਿਚਾਰ ਵਧੀਆ ਲੱਗੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ।